ਮਾੜਤੀ ਵਿੱਚ ਹੋ ਰਹੀਆਂ ਕਟਨਾਵਾਂ ਅਤੇ ਲੋਕਾਂ ਨੂੰ ਕਿੰਨਾ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਇਸ ਬਾਰੇ ਦੱਸਣ ਵਾਲੇ ਪੱਤਰਕਾਰ ਵੀ ਹੁਣ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਨਹੀਂ ਹਨ ਕਿਉਂਕਿ ਅਜਿਹੀ ਕਟਨਾ ਜ਼ਿਲ੍ਹੇ ਦੇ ਪਿੰਡ ਮੁਤਫਰਕਾ ਦੇ ਵਿੱਚ ਵੇਖਣ ਨੂੰ ਮਿਲਿਆ ਜਿੱਥੇ ਕੁਝ ਲੋਕ ਤੇ ਸਰ ਹਥਿਆਰ ਅਤੇ ਪਿਸਤੌਲ ਵਰਗੀਆਂ ਚੀਜ਼ਾਂ ਲੈ ਕੇ ਪੱਤਰਕਾਰ ਦੇ ਘਰ ਦਾਖਲ ਹੋ ਗਏ ਪਰ ਬਾਅਦ ਹੀ ਹਮਲਾ ਕਰ ਦਿੱਤਾ। આરોપીਆਂ ਵੱਲੋਂ ਕੀਤੇ ਗਏ ਹਮਲੇ ਦੇ ਵਿੱਚ ਪੱਤਰਕਾਰ ਅਤੇ ਬਜ਼ੁਰਗ ਮਾਤਾ ਪਿਤਾ ਦੇ ਸੱਟਾਂ ਵੀ ਲੱਗੀਆਂ ਨੇ। ਇਲਾਜ ਲਈ ਉਹਨਾਂ ਨੂੰ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਭਰਤੀ ਕਰਵਾਇਆ ਗਿਆ। ਪੂਰਾ ਮਾਮਲਾ ਕੀ ਹੈ ਆਓ ਤੁਹਾਨੂੰ ਦੱਸਦੇ ਹਾਂ। ਲੁਧਿਆਣਾ ਲਾਈਵ ਲਈ ਅਮਿਤ ਥਾਪੜ ਦੀ ਰਿਪੋਰਟ। ਮੈਂ ਵੀ ਸਾਡੇ ਨੂੰ ਆਪਣੇ ਘਰੇ ਰੋਟੀ ਖਾਣ ਆਇਆ ਸੀ ਤੇ ਕੁਝ ਸਾਡੇ ਗੁਆਂਢੀਆਂ ਦੇ ਦੋ ਲੜਕੇ ਸੀ ਇਹ ਕੋਈ ਚਾਰ ਕੁ ਮੁੰਡੇ ਨਾਲ ਲੈ ਕੇ ਸਾਡੇ ਘਰ ਦੇ ਉੱਪਰ ਇਹਨਾਂ ਨੇ ਅਟੈਕ ਕੀਤਾ ਇਹਨਾਂ ਕੋਲ ਹਥਿਆਰ ਵੀ ਸੀਗੇ ਔਰ ਇੱਕ ਬੰਦਾ ਸੀ ਜਿਹਦੇ ਕੋਲ ਕੋਈ ਦੇਸੀ ਘੱਟਾ ਔਰ ਵੌਲਵਰਟਾਈ ਸੀਗਾ ਪੋਸ਼ੇ ਨਾਲ ਬਲੋ ਔਰ ਉਹਨਾਂ ਨੇ ਸਿੱਧਾ ਕੱਢਿਆ ਤੇ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਮੇਰੇ ਇੱਥੇ ਸਿਰ ਦੇ ਵਿੱਚ ਉਹ ਦੇਸੀ ਘੱਟਾ ਸੀਗਾ ਕਿ ਔਰਵਲਵਰ ਕੀ ਬਣ ਗਈ ਇੱਥੇ ਲਿਆ ਗਿਆ ਉਹਨਾਂ ਨੇ ਮੇਰੇ ਮਾਰਿਆ ਇੱਥੇ ਜਿਹਦੇ ਨਾਲ ਮੇਰੇ ਬਲੀਡਿੰਗ ਹੋ ਰਹੀ ਹੈ ਮੈਂ ਡਿੱਗ ਗਿਆ ਥੱਲੇ ਫਿਰ ਉਸ ਤੋਂ ਬਾਅਦ ਮੰਮੀ ਡੈਡੀ ਸੀਗੇ ਸਾਡੇ ਬਜ਼ੁਰਗ ਦੋ ਘਰੇ ਸੀਗੇ ਇਹ ਛੋਟਾ ਬ੍ਰਦਰ ਘਰੇ ਸੀਗਾ ਉਹਨਾਂ ਦੀ ਮਿਸੀ ਘਰੀ ਉਹ ਵੀ ਨਿਕਲੇ ਬਾਹਰ ਤੇ ਉਹਨਾਂ ਨੇ ਰੋਹਰ ਵਾਲਾ ਪਾਇਆ ਤੇ ਉਹਨਾਂ ਚ ਨੂੰ ਪਿੰਡ ਵਾਲੇ ਬੰਦੇ ਵੀ ਜਿਹੜੇ ਉਹ ਹੀ ਆ ਕੇ ਇਕੱਠੇ ਹੋ ਗਏ ਕਾਫੀ ਜ਼ਿਆਦਾ ਫਿਰ ਉਹ ਜਿਹੜਾ ਮੁੰਡਾ ਇੱਕ ਉਹਨਾਂ ਦੇ ਪੜੋਸੀਆਂ ਦਾ ਮੁੰਡੇ ਸੀਗੇ ਦੋ ਹੋਰ ਜਿਹੜੇ ਅਣਪਛਾਤੇ ਬੰਦੇ ਸੀਗੇ ਜਿਹੜੇ ਬਾਹਰੋਂ ਬੰਦੇ ਆ ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਉਹਨਾਂ ਦੇ ਹੱਥ ਮਤਲਬ ਉਹਨਾਂ ਜਦੋਂ ਫੜਿਆ ਸੀ ਔਰ ਉਹ ਆਪ ਕੋਲ ਨੇ ਫੜਨ ਦੇ ਫੜਨ ਦੇ ਵਿੱਚ ਉਹਨਾਂ ਦੀ ਬਲੈਨ ਵਗੈਰਾ ਜਿਹੜੀ ਉਹਨਾਂ ਦੀ ਖੁੱਲ ਗਈ ਔਰ ਇੱਕ ਚੈਨੀ ਵੀ ਮੁੰਡੇ ਦੇ ਉੱਤੇ ਡਿੱਗੀ ਸਾਡੇ ਕੋਲ ਔਰ ਉਹ ਜਦੋਂ ਹਮਲਾ ਕਰਕੇ ਸਾਡੇ ਦੇ ਮੰਮੀ ਡੈਡੀ ਦੇ ਵੀ ਇਹਨਾਂ ਨੇ ਕਿ ਸੱਟਾ ਸੁੱਟਾ ਮਾਰ ਕੇ ਉਹ ਤੋੜ ਗਿਆ ਉਹ ਕਾਰਨ ਸੀ ਕਿ ਤੇ ਕਾਰਨ ਸੀਗਾ ਛੋਟਾ ਬ੍ਰਦਰ ਮੇਰਾ ਜਿਹੜਾ ਅਪਲਾਈ ਬੈਟਰੀ ਦੇ ਵਿੱਚ ਕੰਮ ਕਰਦਾ ਔਰ ਜਿਹੜਾ ਮੁੰਡੇ ਜਿਨ੍ਹਾਂ ਨੇ ਆਪਣਾ ਬੰਦੇ ਬਾਹਰੋਂ ਸੱਦ ਕੇ ਲਿਆਂਦੇ ਸੀਗੇ ਉਹ ਆਪਸ ਦੇ ਵਿੱਚ ਕੰਮ ਕਰਦੇ ਇਕੱਠੇ ਉੱਥੇ ਉਹਨਾਂ ਦੀ ਕੋਈ ਧੂਤੂ ਮਮਾ ਛੋਟੀ ਮੋਟੀ ਹੋਈ ਆ ਉਹਨਾਂ ਦੀ ਜਿਹੜਾ ਕਿ ਸਵੇਰੇ ਅਸੀਂ ਉਹਨਾਂ ਦੇ ਅਪਲਾਈ ਫੈਕਟਰੀ ਦੇ ਮਾਲਕ ਨਾਲ ਬੈਠ ਕੇ ਅਸੀਂ ਗੱਲ ਮਗਾਈ ਵੀ ਸੀਗੀ ਲੇਕਿਨ ਉਹਨਾਂ ਨੇ ਸਾਡੀ ਪਛਾਣ ਪਤਾ ਹੀ ਕੋਈ ਨਹੀਂ ਸਾਨੂੰ ਵੀ ਇਹਨਾਂ ਨੇ ਸਾਡੇ ਤੇ ਅਟੈਕ ਕਰਨਾ ਵਗੈਰਾ ਤੇ ਮੈਂ ਦੁਬਾਰੀ ਰੋਟੀਆਂ ਮਾਤਾ ਪਿਤਾ ਸਾਡੇ ਲਿਟੇ ਸੀਗੇ ਅਰੈਸਟ ਕਰਨ ਦੇ ਸੀਗੇ ਇਨਾਂ ਨੇ ਅਚਾਨਕ ਸਾਡੇ ਘਰ ਤੇ ਆ ਕੇ ਹਮਲਾ ਕਰਤਾ ਨੂੰ ਸ਼ੱਕੇ ਕੁਝ ਚਾਰ ਗ੍ਰੰਦੇ ਅਨੁਸਾਰ ਹਾਂਜੀ ਅਸੀਂ 112 ਤੇ ਕੰਪਲੀਟ ਕੀਤੀ ਹੈ ਉਸੇ ਵੇਲੇ ਆਪਾਂ ਕੰਪਲੀਟ ਕਰਤੀ 112 ਦੇ ਉੱਪਰ ਔਰ ਉਸ ਮੌਕੇ ਤੇ ਪੁਲਿਸ ਵੀ ਆਈ ਆ ਤੇ ਪੁਲਿਸ ਵਾਲੋ ਕਿਹਾ ਗਿਆ ਵੀ ਆਪਣਾ ਹਸਪਤਲ ਜਾ ਕੇ ਮੈਡੀਕਲ ਵਗੈਰਾ ਕਰਾਓ ਔਰ ਅਸੀਂ ਇੱਥੇ ਹਸਪਤਲ ਐਂਸ ਬਲੋ ਹਸਪਤਲ ਅਸੀਂ ਮੈਡੀਕਲ ਵਗੈਰਾ ਕਰਾ ਲਿਆ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੋ ਸੱਚਾਈ ਹੈ ਉਹਦਾ ਸਾਥ ਦਿੱਤਾ ਜਾਏ ਔਰ ਸਾਨੂੰ ਇਨਸਾਫ ਦਿੱਤਾ ਜਾਏ ਸਾਡੇ ਮਾਦਾਬੀ ਦਾ ਬਜ਼ੁਰਗ 80 ਸਾਲਾਂ ਦੇ ਔਰ ਬਜ਼ੁਰਗ ਆ ਸਾਡੇ ਇਹ ਇਹਨਾਂ ਨੇ ਘਰੇ ਰਹਿਣਾ ਹੁੰਦਾ ਸੇਫਟੀ ਚਾਹੀਦੀ ਜੇ ਅੱਜ ਇਹਨਾਂ ਨੇ ਹਮਲਾ ਕੀਤਾ ਕੱਲ ਨੂੰ ਫੇਰ ਵੀ ਸਾਡੇ ਤੇ ਹਮਲਾ ਕਰ ਸਕਦੇ ਆ ਬਾਹਰੋਂ ਬੰਦੇ ਲਿਆ ਕੇ ਹਨ 35 ਬੰਦੇ ਲਿਆ ਕੇ ਉਹਨਾਂ ਨੇ ਹਮਲਾ ਕਰਾਇਆ ਸਾਡੇ ਤੇ ਪੂਰੇ ਜਿਹੜਾ ਬਿਲਕੁਲ ਦੇ ਨਜ਼ਰ ਆ ਗਿਆ ਪ੍ਰਸ਼ਾਸਨ ਤੋਂ ਮੰਗ ਇਹੀ ਆ ਕਿ ਇਹਨਾਂ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਹਾਂਜੀ ਇੱਥੇ ਸ਼ੁਭਾਸ਼ ਸਿੰਘ son of ਸ਼੍ਰੀ ਗਿਆਨ ਸਿੰਘ ਤੇ ਦੂਸਰੇ ਪਾਸੇ ਹੈਗੇ ਆ ਜੀ ਆਪਣੇ ਅ ਤਰਸ਼ੇਮ ਸਿੰਘ son of ਕਨੂਰਾਮ ਇਹ ਆਪਸ ਚ ਫੈਮਿਲੀ ਇਹਨਾਂ ਦਾ ਕੋਈ ਡਿਸਪਿਊਟ ਹੈਗਾ ਤੇ ਉਹਦੇ ਰਿਗਾਰਡਿੰਗ ਨਾਲ ਦਾ ਝਗੜਾ ਹੋਇਆ ਹਾਂ ਜੀ ਇਹਦੀ ਕਰਵਾਈ ਕਰਦੇ ਆ। ਅਫਰਦ ਹਾਲੇ ਇਹਨਾਂ ਨੇ ਆਪਣਾ ਮੈਡੀਕਲ ਕਰਵਾਇਆ ਜਿੱਦਾਂ ਪੇਸ਼ ਕਰਦੇ ਉਹ ਤੇ ਜਿਹੜੀ ਬੰਦੀ ਕਾਰਵਾਈ ਹੋਸੀ ਉਹਨਾਂ ਨੂੰ ਕਾਰਵਾਈ ਕਰਾਂਗੇ। ਬਾਸਾ ਮੈਂ ਕਹਿਣਾ ਕਿ ਉਹਨਾਂ ਨੂੰ ਦੇਸੀ ਕੱਟੇ ਦਾ ਇਸਤੇਮਾਲ ਕੀਤਾ ਗਿਆ ਸੀ ਗੱਦੇ ਦੇ ਵਿੱਚ। ਫਿਲਹਾਲ ਹਲੇ ਤਸਦੀਕ ਨਹੀਂ ਹੋਇਆ। ਜਿੱਦਾਂ ਵੀ ਅੱਗੇ ਤਸਦੀਕ ਹੋਊਗਾ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ। ਫਿਕਸ।